ਆ ਦੇਖੋ ਜੀ ਤੇਰੇ ਵਰਗੇ ਹੁਸਨ ਅਸੀਂ ਮੋੜੀ ਤੇ ਆ ਗੱਡੀ ਕੋਲੋਂ ਨਿਤ ਬਲੀਏ ਸ਼ਾਬਾਸ਼ ਇਹ ਉਹ ਮੋਟਰਸਾਈਕਲ ਹੈ ਜੀ ਜਿਹਦੇ ਉੱਪਰ ਇਹ ਬੱਚਾ ਸਟੰਟ ਮਾਰਦਾ ਸੀਗਾ ਇਹ ਮੋਟਰਸਾਈਕਲ ਅਸੀਂ ਫੜ ਲਿਆ ਜੀ ਬੇਟਾ ਕਾਗਜ਼ ਲਿਆ ਉਹ ਪੁੱਤੇ ਦੇ ਬਾਕੀ ਭਗਤ ਜਿਸ ਤਰ੍ਹਾਂ ਆਪ ਸਭ ਨੂੰ ਪਹਿਲਾਂ ਬੜੇ ਅਦਬ ਤੇ ਸਤਿਕਾਰ ਨਾਲ ਕਈ ਵਾਰੀ ਬੇਨਤੀਆਂ ਕੀਤੀਆਂ ਕਿ ਕੋਈ ਵੀ ਬੱਚਾ ਮੋਟਰਸਾਈਕਲ ਜਾਂ ਕਿਸੇ ਹੋਰ ਵੀਕਲ ਦੇ ਉੱਪਰ ਸਟੰਟ ਮਾਰ ਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇ ਇਸੇ ਤਰ੍ਹਾਂ ਦੇ ਇੱਕ ਉਹ ਬੱਚਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਉਹ ਰੋਡ ਚੱਲ ਰਿਹਾ ਉਹਦੇ ਉੱਪਰ ਇਹ ਮੋਟਰਸਾਈਕਲ ਦਾ ਪਿਛਲਾ ਹਿੱਸਾ ਪੂਰਾ ਹੀ ਉੱਪਰੋਂ ਚੱਕ ਦਿੰਦਾ ਅੱਗਲਾ ਅਗਲਾ ਹਿੱਸਾ ਬਿਲਕੁਲ ਜਿਹੜਾ ਕਿਨਾਰਾ ਉਹਦਾ ਅਗਲੇ ਟਾਇਰ ਦਾ ਉੱਥੇ ਤਾਂ ਖੜਾ ਕਰ ਦਿੰਦਾ ਫਿਰ ਅੱਗੇ ਇਹ ਜਾ ਕੇ ਗਿਰਿਆ ਵੀ ਹੈ ਕੋਈ ਸਿਰ ਤੇ ਹੈਲਮਟ ਨਹੀਂ ਕੋਈ ਸੇਫਟੀ ਨਹੀਂ ਕੋਈ ਕੁਝ ਨਹੀਂ ਅਗਰ ਰੱਬ ਨਾ ਕਰੇ ਇਹ ਯੰਗ ਬੱਚਾ ਉਹ ਜਿਆਦਾ ਗੱਲਬਾਤ ਹੋ ਜਾਂਦੀ ਕੋ ਸੱਟ ਪੇਟ ਲੱਗ ਜਾਂਦੀ ਹੈ ਕਿ ਮਾਪੇ ਨੂੰ ਐਡਾ ਪਿਆਰਾ ਬੱਚਾ ਜਿਹੜਾ ਮਿਲ ਸਕਦਾ ਅੱਜ ਅਸੀਂ ਇਹਦੇ ਕੋਲ ਆਏ ਆ ਮੌਕੇ ਤੇ ਮੋਟਰਸਾਈਕਲ ਫੜ ਲਿਆ ਇਹਦੇ ਨਾਲ ਹੀ ਇੱਕ ਮੋਟਰਸਾਈਕਲ ਹੋਰ ਖੜਾ ਸੀ ਨਾ ਜਿਹਦੇ ਅੱਗੇ ਨੰਬਰ ਪਲੇਟ ਨਾਲ ਪਿੱਛੇ ਨੰਬਰ ਪਲੇਟ ਨਾ ਅੱਗੇ ਮਗਰਾੜ ਨਾ ਪਿੱਛੇ ਮਗਰਾੜ ਕਿਉਂਕਿ ਇਹਨਾਂ ਬੱਚਿਆਂ ਦੀ ਜਿਹੜੀ ਸੋਸਾਇਟੀ ਹੈ ਸਬੰਧ ਹੈ ਇਸ ਤਰ੍ਹਾਂ ਦੇ ਬੱਚਿਆਂ ਨਾਲ ਹੀ ਹੈਗੇ ਆ ਅਸੀਂ ਦੋਨੋਂ ਜਿਹੜੇ ਮੋਟਰਸਾਈਕਲ ਹੈ ਇਹ ਬੰਦ ਕਰ ਦਿੱਤੇ ਆ ਅੱਗੇ ਤੋਂ ਸਾਰੇ ਬੱਚਿਆਂ ਨੂੰ ਬੜੀ ਸ਼ਕਤੀ ਨਾਲ ਹੁਕਮ ਦਿੰਦੇ ਆ ਕਿ ਕੋਈ ਵੀ ਬੱਚਾ ਸਟੰਟ ਮਾਰ ਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇ ਅਗਰ ਇਹ ਹੀ ਬੱਚੇ ਆਪਣੇ ਮਾਪੇ ਦਾ ਕਹਿਣਾ ਮੰਨਦੇ ਹੋਣ ਤੇ ਸਾਨੂੰ ਇਹਨਾਂ ਦਾ ਚਲਾਨ ਕਰਨ ਦੀ ਲੋੜ ਨਹੀਂ ਜਦ ਇਹਨਾਂ ਦੇ ਪੇਰੈਂਟਸ ਆਏ ਇਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਜੀ ਮੈਂ ਬੱਚਿਆਂ ਨੂੰ ਬਹੁਤ ਸਮਝਾਉਣਾ ਪਰ ਇਹ ਮੇਰੇ ਕਹਿਣ ਤੇ ਸਮਝਣਾ ਨਹੀਂ ਮੈਂ ਕਿਹਾ ਜੀ ਤੁਹਾਨੂੰ ਹੁਣ ਇਹਨੂੰ ਸਮਝਾਉਣ ਦੀ ਲੋੜ ਨਹੀਂ ਹੈ ਜਿਹੜੇ ਬੱਚੇ ਪੇਰੈਂਟਸ ਦੇ ਅੱਗੇ ਆ ਤੇ ਨਹੀਂ ਸਮਝਦੇ ਉਹਨੂੰ ਸਮਝਾਉਣ ਵਾਸਤੇ ਪੰਜਾਬ ਪੁਲਿਸ ਜਿਹੜੀ ਹੈ ਹਰ ਟਾਈਮ ਤਤ ਪਰ ਗਿਫਟ ਇਹਦਾ ਤਿਆਰ ਹੈ ਇਹ ਨੂੰ ਦੇ ਰਹੇ ਆ ਇਹਨੂੰ ਬੇਟਾ ਸੰਭਾਲ ਕੇ ਰੱਖਣਾ ਆਪਣੇ ਕੋਲ ਠੀਕ ਹੈ ਇਹ ਬੇਟਾ ਤੇਰੇ ਕੰਮ ਆਊਗਾ ਤੇ ਤੈਨੂੰ ਅੱਗੇ ਤੋਂ ਇਹ ਵੀ ਰੋਕੂਗਾ ਵੀ ਜ਼ਿੰਦਗੀ ਚ ਕਦੇ ਵੀ ਸਟੰਟ ਮਾਰ ਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਹੀਂ ਪਾਉਣਾ ਇਹਦੇ ਪੂਰੇ ਕਾਗਜ ਲਾਏ ਹੋ ਤੇ ਮੋਟਰਸਾਈਕਲ ਤੁਹਾਨੂੰ ਮਿਲ ਜਾਊਗਾ ਥੈਂਕ ਯੂ ਜੀ